ਇਆਂ ਫਾੜੀਆਂ ਇਹ ਬੋਲੀਆਂ ਮੇਰੀ ਮਾਂ ਕਹਿੰਦੇ ਹੁੰਦੇ ਸੀ ਸਰ ਤੋਂ ਸਾਝੇ ਕਰਨੀ ਮੈਂ ਭਾਗਦੀਰ ਆਵੀ ਦੇ ਵਿੱਚ ਹੰਬਾ ਦੀਆਂ ਫਾੜੀਆਂ ਖਾ ਲੋ ਸਹੀ ਹੋਣੀ ਸੀ ਇਹ ਰਹਿਣਾ ਇੱਕ ਵਾਰ ਨਾ ਖਾ ਲੋ ਸਹੀ ਇਹ ਰਹਿਣਾ ਇਹ ਰਹਿਣਾ ਇੱਕ ਵਾਰ ਨਾ ਮੈਂ ਪਿੰਡਾਂ ਵਿੱਚੋਂ ਪਿੰਡ ਸੁਣੀ ਦਾ ਅਸੀਂ ਪਿੰਡਾਂ ਵਾਲੇ ਸੀ ਸੀਮਾ ਕੌਸ਼ਲ ਔਰ ਕੌਸ਼ਲ ਭਾਜੀ ਔਰ ਹੋਰ ਸਾਰੇ ਜਿੰਨੇ ਵੀ ਤੁਸੀਂ ਪਹੁੰਚੇ ਹੋ ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਮੈਂ ਹਰਿਤ ਵਾਲੀਆ ਤੇ ਜੀ ਟੀਮ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹੈ ਇੰਨਾ ਸੋਹਣਾ ਪ੍ਰੋਗਰਾਮ ਅਰੇਂਜ ਕਰਨ ਦੇ ਲਈ ਕਿਉਂਕਿ ਸਾਡੇ ਵਰਗੀਆਂ ਬੀਬੀਆਂ ਘਰਾਂ ਚ ਬੈਠੇ ਰਹ ਜਾਂਦੀਆਂ ਸਾਰਿਆਂ ਦੇ ਉਹਨਾਂ ਨੂੰ ਸੋਈ ਤੋਂ ਵੇਖ ਹੀ ਮਿਲਦੀ ਬੱਟ ਜਦੋਂ ਟਾਈਮ ਟਾਈਮ ਕੱਢ ਕੇ ਇਸ ਤਰ੍ਹਾਂ ਅਸੀਂ ਇਕੱਠੇ ਹੁੰਨੇ ਆ ਅਗਰ ਦਿਲ ਦੇ ਬੰਦਿਆਂ ਨੂੰ ਸਾਂਝੇ ਕਰਦੇ ਆ ਤਾਂ ਬਹੁਤ ਖੁਸ਼ੀ ਮੈਸੇਜ ਸੁਣਦੀ ਹੈ ਕਿਉਂਕਿ ਘਰ ਦੀ ਲਾਈਫ ਹੈ ਜਿਹਦੀ ਬਾਅਦ ਬਿਜ਼ੀ ਲਾਈਫ ਹੈ ਉਹਦੇ ਵਿੱਚ ਇਦਾਂ ਦਾ ਟਾਈਮ ਕੱਢਣਾ ਬਹੁਤ ਔਖਾ ਹੈ ਪਰ ਜਦੋਂ ਅਸੀਂ ਟਾਈਮ ਕਰਦੇ ਆ ਤਾਂ ਅਸੀਂ ਖੂਬ ਇੰਜੋਏ ਕਰਦੇ ਆ ਤੇ ਸੱਚੀ ਮੈਂ 27 ਤਰੀਕ ਬਹੁਤ ਦੇਖ ਦੀ ਦਿੱਕਤੀ ਹੋਈ ਸੀ ਬੈਲੀ ਰੱਖੀ ਹੋਈ ਸੀ ਤੇ ਕੁਦਰਤੀ ਕੀ ਹੋਇਆ ਕਿ ਸਾਡਾ ਜਿਹੜਾ ਸ਼ਡਿਊਲ ਆ ਉਹ ਉਲਟਕ ਅ ਹੋ ਗਿਆ ਉਹਨਾਂ ਨੇ ਮੇਰੀ 27 ਤਰੀਕ ਨੂੰ ਫਿਜ਼ਿਕ ਹੈ ਸੀ ਸੋ ਮੈਨੂੰ ਜਾਣਾ ਪੈਣਾ ਹੈ ਸਾਡੀ ਫਿਰ ਦਾ ਸ਼ੂਟ ਚੱਲ ਜਦਾ ਵਿਆਹ ਕਰਤਾ ਤੇ ਮੈਂ ਉਹਨਾਂ ਤੋਂ ਬਸ ਦੋ ਤੋਂ ਤੇ ਲੈ ਕੇ ਆਈ ਸੀ ਤੇ ਮੈਨੂੰ ਬਹੁਤ ਤਰ੍ਹਾਂ ਦੇ ਮੁਲਾਪ ਹੋਏ ਨਹੀਂ ਮੈਂ ਸਾਰਿਆਂ ਦੇ ਤੇ ਰਹਿ ਰਹੀ ਸੀ ਮੈਂ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਇੱਥੇ ਜਿਨੇ ਵੀ ਸਾਡੇ ਗੈਸਟ ਆਏ ਨੇ ਸਾਰਿਆਂ ਨੂੰ ਜੀ ਆਇਆਂ ਕਿਹਾ ਮੇਰੇ ਵੱਲੋਂ ਤੇ ਮੇਰੀ ਟੀਮ ਮੇਰੇ ਪਾਰਟਨਰ ਸਿਮਰਨ ਤੇ ਮੇਰੇ ਲਾਈਫ ਪਾਰਟਨਰ ਪ੍ਰੀਤ ਬੰਗਾ ਜੀ ਬਨੋ ਅੱਜ ਸਾਰੇ ਬਹੁਤ ਹੀ ਰਿਸਪੈਕਟਡ ਰੁਪਿੰਦਰ ਰੁਪੀ ਮੈਮ ਸਾਡੇ ਰਿਸਪੈਕਟਡ ਭਾਈ ਜੀ ਭੁਪਿੰਦਰ ਬਰਨਾਲਾ ਜੀ ਸਾਡੇ ਵਿੱਚ ਪਹੁੰਚੇ ਨੇ ਜੀ ਆਇਆਂ ਆਦਿਆਂ ਤੇ ਬਹੁਤ ਹੀ ਸ਼ੁਕਰ ਦੀ ਜ਼ਾਰਾ ਮੈਂ ਇਹਨਾਂ ਦੀ ਕਿ ਮੇਰੇ ਇੱਕ ਬੋਲ ਤੇ ਇੱਕ ਸੱਦੇ ਤੇ ਮੈਨੂੰ ਇੰਨਾ ਨਿਮਣੀ ਜੀ ਨੂੰ ਇਹਨਾਂ ਨੇ ਮਾਨ ਬਖਸ਼ਿਆ ਇੱਥੇ ਪਹੁੰਚ ਕੇ ਮੈਂ ਸਦਾ ਇਹ ਨਦਰੀ ਰਮਣੀ ਜੀ ਸਜੀਆਂ ਨੂੰ ਮੇਰੇ ਵਿੱਚ ਸਦੀ ਭੈਣ ਜੋਤੀ ਅਰੋੜਾ ਕੋ ਵੀ ਸਾਡੇ ਗੈਸਟ ਆਏ ਨੇ ਜੀਆਂ ਨੂੰ ਜੀ ਕਨਨ ਸਿੰਘ ਗੁਰਜੀਤ ਗੁਰੀ ਹੈਰੀ ਭਾਜੀ ਤੇ ਜਿਨੇ ਵੀ ਮੇਰੇ ਸਪான்ਸਰਸ ਸਾਰਿਆਂ ਦਾ ਮੈਂ ਥੈਂਕਸ ਕਹਦੀ ਆ ਤੇ ਵੈਲਕਮ ਕਰਦੀ ਆ ਸਦੇ ਨਮਸ਼ਾਰ ਤੇ ਮਹਾਨ ਹਸਤੀ ਸਦੀ ਵੱਡੀ ਭੈਣ ਗੇਰਨ ਜੀ ਕਮਲ ਜੀ ਹਲੇ ਸਾਡੇ ਵਿੱਚ ਪਹੁੰਚੇ ਨੇ ਸੋਨਿਆ ਜੀ ਦੀ ਮੈਂ ਸਾਰਿਆਂ ਦਾ ਜੀ ਆਇਆਂ ਜੀ ਆਇਆਂ ਆਖਦੀ ਆਂ ਤੇ ਸਾਡੇ ਵੱਲ ਤੋਂ ਮੈਂ ਸਾਡੇ ਵੱਡੇ ਭਾਈ ਜੀ ਸਾਡੇ ਵੱਡੇ ਜੀ ਜੀ ਕਪੈਟਰ ਜੀ ਬਣਾਉਣੇ ਤੋਂ ਰਿਸਪੈਕਟਡ ਰੁਪੀ ਜੀ ਸਾਡੇ ਪੈਰ ਜੀ ਜਿੰਨੇ ਵੀ ਕਦਮ ਤੁਸੀਂ ਚੱਲ ਕੇ ਆਏ ਹੋ ਤੁਹਾਡੇ ਇਹ ਇੱਕ ਕਦਮ ਸਾਡੇ ਸਰ ਮਤੇ ਹੈ ਮੈਂ ਤੁਹਾਡਾ ਤੋਂ ਸ਼ੁਕਰ ਗੁਜ਼ਾਰਾ ਸੀ ਲਈਦੀ ਹੈ ਤਦ ਹੀ ਵੀ ਦੇਖਦੇ ਤੁਹਾਨੂੰ ਕਿੰਨਾ ਪਿਆਰ ਹਮੇਸ਼ਾ ਮਿਲਦਾ ਹੈ ਅੱਜ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਤੁਸੀਂ ਸਾਡੇ ਸਦੇ ਕਹੇ ਹੋ ਤਾਂ ਦੇ ਨਿੱਗੀ ਜੀਆਂ ਕਰਨਾ ਚਾਹਤਾ ਸਾਡੇ ਪੂਰੇ ਸਪਾਂਸਰ ਤੋਂ ਪੂਰੀ ਟੀਮ ਨੂੰ ਪ੍ਰੀਤ ਕਬਾਦੀ ਵਿੱਚ ਜਿਹੜੇ ਜਿਹੜੇ ਵੀ ਲੋਕ ਹੋਣ ਇੱਕ ਤੋਂ ਬਸਾਰੇ ਨੂੰ ਸੁਆਗਤ ਹੈ ਤੇ ਸਾਡੇ ਕਿਰਨ ਬੁਟੀ

सिंधु पंचम में और हमें तोपे का बंगाला जी और नगरों की ताजाई का लाल जी बंदर सिंह जी एडवोकेट सर